ਵੀਰ ਤੇਰਾ?
ਮੇਰਾ ਰਜਤ ਕੁਮਾਰ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੰਡੀ ਕਿਲਿਆਂਵਾਲੀ ਦੇ ਜੀ।
ਕੀ ਆਪ ਕਿਹੜਾ ਵਾਰਡ ਹੈ?
ਵਾਰਡ ਨੰਬਰ ਇਹ ਹੈਗਾ 5 ਜੀ।
ਅੱਛਾ, ਕੀ ਦਿੱਕਤ ਕੀ ਆ ਰਹੀ ਹੈ ਵੀਰੇ?
ਦਿੱਕਤ ਭਾਈ ਸਾਹਿਬ, ਇਹ ਸੀਵਰ ਪਰਲੀ ਸਾਈਡ ਜਿਹੜੇ ਹੈਗੀ ਹੈ ਲਾਈਨ ਆ, ਤੀਜੇ ਕੁ ਦਿਨ ਬੰਦ ਹੋਈ ਰਹਿੰਦੀ ਹੈ, ਮਹੀਨੇ ਬਾਅਦ ਮਤਲਬ ਬੰਦ ਹੋਈ ਰਹਿੰਦੀ ਹੈ। ਜੇਈ ਕੋਲੇ ਗਏ ਸੀਗੇ ਇਕੱਠੇ ਹੋ ਕੇ, ਉਹ ਕਹਿੰਦੇ ਵੀ ਬਿੱਲ ਨਹੀਂ ਭਰਦੇ ਭਾਈ। ਠੀਕ ਹੈ, ਬਿੱਲ ਹੁਣ ਇੱਥੋਂ ਦੇ ਲੋਕ ਤਾਂ ਮੰਨ ਲਓ ਜਾ ਕੇ ਉੱਥੇ ਭਰ ਤੋਂ ਰਹੇ ਨੇ। ਇਹ ਤਾਂ ਸਰਕਾਰ ਦੀ ਕੋਈ ਇਹੋ ਜਿਹੀ ਨੀਤੀ ਆਵੇ ਵੀ ਸਾਰਿਆਂ ਦੇ ਘਰੇ ਬਿੱਲ ਸਿੱਟ ਕੇ ਜਾਣ ਤੇ ਜਿਹਦਾ ਕਨੈਕਸ਼ਨ ਨਹੀਂ ਭਰਦਾ ਜਿਹੜਾ ਬੰਦਾ, ਉਹਦਾ ਕਨੈਕਸ਼ਨ ਕੱਟਿਆ ਜਾਵੇ, ਤਾਂ ਕੋਈ ਜਾ ਕੇ ਮਸਲੇ ਦਾ ਹੱਲ ਹੋਊਗਾ ਜੀ। ਲੋਕ ਇੱਥੇ ਲੜ ਲੜ ਮਰੀ ਜਾਂਦੇ ਆ, ਕੋਈ ਲੀਡਰ ਆ ਕੇ ਨਹੀਂ ਖੜਾ ਇੱਥੇ, ਕੋਈ ਹਾਲੇ ਤੱਕ ਉਹ ਨਹੀਂ। ਸਾਡਾ ਸਰਪੰਚ ਚਲੋ ਬਾਹਰ ਗਿਆ ਹੋਇਆ, ਪਹਿਲਾਂ ਉਹ ਖਿਲਾ ਦਿੰਦਾ ਹੁੰਦਾ ਸੀਗਾ, ਉਸ ਤੋਂ ਇਲਾਵਾ ਕਿਸੇ ਨੇ ਕੋਈ ਉਹ ਨਹੀਂ ਕੀਤਾ ਨਾ ਤੁਹਾਡੀ ਸਾਡੇ ਆ ਕੇ।
ਟਾਈਮ ਤੋਂ ਇਹ ਰੋਜ਼ ਦਾ ਹੀ ਕੰਮ ਹੈ?
ਇਹ ਭਾਈ ਸਾਹਿਬ 2 ਸਾਲ ਤੋਂ ਕਰੀਬ ਹੋ ਗਏ ਹੋਣੇ।
ਅੱਜ ਤੇ ਹੰਗਾਮਾ ਕਿਸ ਗੱਲ ਨੂੰ ਹੋਇਆ?
ਹੰਗਾਮਾ ਵੀਰੇ ਐਵੇਂ ਆ ਬਈ ਸਾਡੇ ਕਨੈਕਸ਼ਨ ਹੈਗੇ ਆ ਇੱਧਰਲੀ ਸਾਈਡ ਤੇ ਇਹ ਆਂਦਾ ਪਿੱਛੇ ਦਾ ਪਾਣੀ। ਅਗਲਾ ਹੁਣ ਸਾਨੂੰ ਅੱਗੇ ਕੋਈ ਟੱਪਣ ਨਹੀਂ ਦਿੰਦਾ ਪਾਣੀ, ਅਗਲਾ ਕਹਿੰਦਾ ਸਾਡੇ ਕੋਲ ਭੇਜ ਦਿਓ ਵੀ ਸਾਡਾ ਸੀਵਰ ਨਹੀਂ ਲੈਣਾ ਨਹੀਂ ਦੇਣਾ ਨਹੀਂ। ਇਸ ਕਰਕੇ ਅਸੀਂ ਬੰਨਾ ਲਾਇਆ ਸੀ ਵੀ ਤੁਹਾਡੇ ਪਾਣੀ ਤੁਹਾਡੇ ਕੋਲੇ ਰਵੇ।
ਤਾਂ ਉਸ ਗੱਲ ਨੂੰ ਲੈ ਕੇ ਹੰਗਾਮਾ ਹੋਇਆ?
ਹਾਂਜੀ।
ਤੁਹਾਨੂੰ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ ਜੀ, ਬਸ ਸੀਵਰ ਖੁਲਾਇਆ ਜਾਵੇ ਜੀ, ਸੀਵਰ ਬੰਦ ਨਹੀਂ ਹੋਣਾ ਚਾਹੀਦਾ। ਕੋਈ ਇਹ ਜਿਹਾ ਮਸਲਾ ਹੱਲ ਕਰਨ ਇਹਦਾ ਵੀ ਕੋਈ ਪਾਈਪਲਾਈਨ ਕੋਈ ਇਹ ਜੀ ਪਾਣ ਜਾਂ ਕੁਛ ਵੀ ਹੈ, ਮਤਲਬ ਐ ਨਾ ਹੋਵੇ ਵੀ ਅੱਜ ਖੋਲ ਕੇ ਜਾਂਦੇ ਆ, ਪਰਸੋਂ ਬੰਦ ਹੋ ਜਾਂਦਾ ਜੀ। ਬਸ ਆਹੀ ਹੈ ਜੀ ਬੇਨਤੀ।
ਕਿੱਲੇ ਵਾਲੀ ਮੰਡੀ।
ਕੀ ਹੋਇਆ ਕੀ ਹੈ ਜੀ?
ਅਤੇ ਪਿਛਲੀ ਗਲੀਆਂ ਦਾ ਲੋਕਾਂ ਦਾ ਗੰਦ ਆਂਦਾ ਹੈ ਤੇ ਸਾਨੂੰ ਤਾਂ ਬਹੁਤ ਹੀ ਅਸੀਂ ਸਹਿਨ ਕਰ ਲਿਆ, ਸਾਡੇ ਬੂਹਾਂ ਤੱਕਰ ਜਾਂਦਾ ਹੈ ਤੇ ਫਿਰ ਅਸੀਂ ਤਾਂ ਬੰਨ ਲਾਤਾ। ਹੁਣ ਕਲੇਸ਼ ਪਿਆ ਖੜਾ ਬਹੁਤ ਜ਼ਿਆਦਾ, ਸਵੇਰ ਦੇ ਲੱਗੇ ਲੜਾਈਆਂ ਕਰਨ। ਅਸੀਂ ਕਹਿੰਦੇ ਸੀਵਰ ਖੁਲਾਓ ਆਪਦਾ, ਅਸੀਂ ਬੰਨ ਤੋੜ ਦਾਂਗੇ। ਇਹ ਤਾਂ ਇੱਕ ਦਿਨ ਖੁੱਲਦਾ, ਦੂਜੇ ਦਿਨ ਫਿਰ ਬੰਦ ਹੋਵੇ ਐ। ਇਹ ਐਵੇਂ ਨਹੀਂ ਹੈਗਾ ਵੀ ਇੱਕ ਦਿਨ ਖੁੱਲ ਗਿਆ, ਮੁੜ ਕੇ ਸਫਾਈ ਹੈ। ਕੱਲ ਖੁੱਲ ਗਿਆ ਸੀ, ਪਰਸੋਂ ਫਿਰ ਉਵੇਂ ਹੀ। ਇੱਕ ਦਿਨ ਇੱਕ ਦਿਨ।
ਮਤਲਬ ਰੋਜ਼ ਦਾ ਤਮਾਸ਼ਾ ਹੈ।